ਜੀ ਭੈਣ ਭਰਾਵਾਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਬਾਹਰ ਬੈਠੇ ਦੇਸਾਂ ਵਿਦੇਸਾਂ ਵਿੱਚ ਮੇਰੇ ਭੈਣ ਭਰਾ, ਬਜ਼ੁਰਗ, ਮਾਤਾਵਾਂ, ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। YouTube family ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਸਾਰੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ। ਨਗਰ ਖੇੜੇ ਦਾ, ਮੇਰੇ ਨੌਜਵਾਨ ਨੌਜਵਾਨਾਂ ਦਾ, ਭਰਾਵਾਂ ਦਾ, ਬਜ਼ੁਰਗਾਂ ਦਾ, ਮਾਤਾਵਾਂ ਦਾ, ਬੱਚਿਆਂ ਦਾ, ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਹੈ। ਨਗਰ ਖੇੜੇ ਪਰਮਾਤਮਾ ਤੰਦਰੁਸਤੀ ਰੱਖੇ, ਮਿਹਰ ਭਰਿਆ ਹੱਥ ਰੱਖੇ, ਕਮਾਈ 'ਚ ਬਰਕਤ ਪਾਵੇ ਸੱਚੇ ਪਾਤਸ਼ਾਹ, ਸਾਰੇ ਭੈਣ ਭਰਾਵਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਸੋ ਵੀਰੋ, ਮੈਂ ਗੱਲ ਇਉਂ ਕਰ ਰਿਹਾ ਸੀਗਾ ਵੀ ਕੱਲ੍ਹ ਅਸੀਂ ਥੋੜ੍ਹੀ ਜਿਹੀ ਵਾਟ ਗਏ ਸੀ, ਤੁਹਾਨੂੰ ਪਤਾ ਲੱਕੜੀਆਂ ਦਾ ਤਿਉਹਾਰ ਹੈ ਅਤੇ ਲੱਕੜੀਆਂ ਲੈ ਕੇ ਗਏ ਸੀ। ਆਪਾਂ ਤਾਂ ਜਾ ਕੇ ਰੋਟੀ ਪਾਣੀ ਖਾਧਾ ਤੇ ਆਪਾਂ ਤਾਂ ਏਸੀ ਵਾਲੇ ਕਮਰੇ 'ਚ ਵੜ ਗਏ। ਪਹਿਲਾਂ ਤਾਂ ਸਾਨੂੰ ਬਹੁਤ ਚੰਗਾ ਲੱਗਾ, ਉਹ ਬਹੁਤ ਵਧੀਆ ਸੀ, ਕੋਈ ਦਿੱਕਤ ਨਹੀਂ, ਕੋਈ ਆਵਾਜ਼ ਨਹੀਂ ਕੋਈ, ਹੈ ਨਾ, ਅਤੇ ਕਮਰਾ ਵੀ ਇੰਨਾ ਠੰਡਾ, ਕਿਆ ਬਾਤਾਂ। ਅਸੀਂ ਤਕਰੀਬਨ ਮੈਂ ਗਿਆ ਗਿਆਰਾਂ ਵਜੇ ਦਾ ਏਸੀ ਵਾਲੇ ਕਮਰੇ 'ਚ ਵੜ ਗਿਆ ਅਤੇ ਮੈਂ ਨਿਕਲਿਆ ਉੱਥੋਂ ਸਵਾ ਦੋ ਵਜੇ। ਬਾਈ ਜਦੋਂ ਮੈਂ ਬਾਹਰ ਨਿਕਲਿਆ ਭੈਣ ਭਰਾਵੋ, ਉਦੋਂ ਇੰਨਾ ਬੁਰਾ ਹਾਲ ਹੋਇਆ, ਬਹੁਤ ਜ਼ਿਆਦਾ। ਮੈਂ ਕਿਹਾ ਯਾਰ ਕਮਾਲ ਹੋ ਗਈ, ਵਾਹਵਾ ਪਏ ਰਹਿੰਦੇ। ਅਤੇ ਉਹ ਭਰਾਵਾ ਜਦੋਂ ਬਾਹਰ ਨਿਕਲਿਆ ਤਾਂ ਸਾਨੂੰ ਐਂ ਲੱਗੇ ਵੀ ਹੁਣ ਜੀਅ ਨਾ ਕਰੇ ਤੁਰਨ ਨੂੰ, ਵੀ ਰਹਿਣ ਦੇਈਏ ਤੁਰਨ ਨੂੰ। ਅਤੇ ਫਿਰ ਮਜਬੂਰੀ ਵਜਾਉਣਾ ਆਉਣਾ ਪੈਣਾ ਸੀ, ਬੱਚਿਆਂ ਦੀਆਂ ਦੋ ਛੁੱਟੀਆਂ ਮਾਰਨੀਆਂ ਸੀ। ਪਹਿਲਾਂ ਅਸੀਂ ਪਲੇਨ ਇਉਂ ਬਣਾਇਆ ਸੀ, ਅਸੀਂ ਕਿਹਾ ਵੀ ਚੱਲ ਤਿੰਨ ਵਜੇ ਤੁਰ ਜਾਂਗੇ ਅਤੇ ਰਾਤ ਉੱਥੇ ਰਹਿ ਪਾਂਗੇ ਅਤੇ ਤੜਕੇ ਬੰਨ੍ਹ ਕੇ ਆਪਾਂ ਸੁਬਾਹ ਸੱਤ ਵਜੇ ਆ ਜਾਂਗੇ। ਅਤੇ ਫਿਰ ਉਹ ਅਸੀਂ ਇੱਕ ਜੇ ਤਾਂ ਸਾਡਾ ਪਹਿਲਾਂ ਕੱਲ੍ਹ ਜਦੋਂ ਮੰਨ ਲਾ ਪ੍ਰੋਗਰਾਮ ਪਹਿਲਾਂ ਹੁੰਦਾ ਤਾਂ ਫਿਰ ਅਸੀਂ ਬੱਚਿਆਂ ਨੂੰ ਛੁੱਟੀ ਨਾ ਕਰਾਉਂਦੇ, ਸਕੂਲ ਦੇ ਵਿੱਚ ਚਲੇ ਜਾਣੇ ਸੀਗੇ। ਫਿਰ ਅਸੀਂ ਕਿਹਾ ਵੀ ਹੁਣ ਛੁੱਟੀ ਤਾਂ ਵੱਜੀ ਵੱਜੀ ਹੈ, ਵੀ ਚਲੋ ਹੁਣ ਅੱਜ ਆਪਾਂ ਗੇੜਾ ਕੱਢ ਕੇ ਆਈਏ, ਕੱਲ੍ਹ ਨੂੰ ਸ਼ਨੀਵਾਰ ਨੂੰ ਆਂਹਦੇ ਵੀ ਲੱਕੜੀਆਂ ਨਾਲੇ ਪੈ ਚੁਕਾਉਣ ਆਏਂ ਥੋੜ੍ਹਾ ਜਿਹਾ ਫਰਕ ਪੈ ਜਾਂਦਾ। ਅਤੇ ਅਸੀਂ ਗਏ, ਬਹੁਤ ਵਧੀਆ ਸੇਵਾ ਹੋਈ, ਕਿਆ ਬਾਤ ਹੈ ਯਾਰ, ਏਸੀ ਏਸੀ ਹੈ, ਪਰ ਏਸੀ ਦੇ ਵਿੱਚ ਮੈਂ ਪੈ ਤਾਂ ਜ਼ਰੂਰ ਆਇਆ, ਬੜਾ ਆਨੰਦ ਆਇਆ ਪੈਣ ਦਾ। ਨਹੀਂ ਮੈਂ ਭੱਜੂ ਭੱਜੂ ਕਰਦਾ ਹੁੰਦਾ, ਜਦੋਂ ਮੈਨੂੰ ਓਪਰੇ ਜਿਹੇ ਥਾਂ 'ਤੇ ਮਨ ਜਿਹਾ ਅੱਕ ਜੇ ਨਾ ਤੇ ਮੈਂ ਭੱਜੂ ਭੱਜੂ ਕਰਦਾ ਹੁੰਦਾ, ਪਰ ਮੇਰਾ ਕੱਲ੍ਹ ਇੰਨਾ ਜੀਅ ਲੱਗਾ, ਮੇਰਾ ਜੀਅ ਕਰੇ ਵੀ ਮੈਨੂੰ ਕੋਈ ਉਠਾਉਣ ਹੀ ਨਾ ਆਵੇ, ਮੈਂ ਉੱਠਾਂ ਹੀ ਨਾ। ਚਲੋ ਜੀ ਮੈਂ ਪਿਆ ਤਾਂ ਰਿਹਾ, ਆ ਗਏ ਘਰੇ ਵੀ ਆ ਗਏ। ਅਤੇ ਕਰਮਜੀਤ ਤਾਂ ਥੋੜ੍ਹਾ ਟਾਈਮ ਬੈਠੀ ਸੀ, ਉਹ ਤਾਂ ਬਸ ਅੱਧਾ ਪੌਣਾ ਘੰਟਾ ਹੀ ਮਸਾਂ ਬੈਠੀ, ਕਿਉਂ ਦੋ ਵਜੇ ਗਈ ਉਹ ਅਤੇ ਸਵਾ ਕੁ ਦੋ ਵਜੇ ਕੁੜੀ ਆ ਗਈ ਪੜ੍ਹ ਕੇ, ਉਹਨੂੰ ਉਡੀਕਦੇ ਸੀ ਅਤੇ ਜਾਣੀ ਕਿ ਢਾਈ ਕੁ ਦੇ ਦਰਮਿਆਨ ਅੱਧਾ ਕੁ ਘੰਟਾ ਹੀ ਇਹ ਬੈਠੀ, ਚਾਹ ਪਾਣੀ ਪੀਤਾ ਅਤੇ ਅਸੀਂ ਤੁਰ ਪਏ। ਅਤੇ ਭਰਾਵੋ ਮੈਂ ਘਰੇ ਆ ਗਿਆ। ਪਹਿਲਾਂ ਮੈਨੂੰ ਕੋਈ ਤਕਲੀਫ ਨਹੀਂ ਸੀ, ਨਾ ਰਾਹ 'ਚ ਨਾ। ਜਦੋਂ ਮੈਂ ਆ ਕੇ ਘਰੇ ਉਤਰਿਆ ਅਤੇ ਬਸ ਮੈਂ ਇਕੱਲੀ ਚਾਹ ਪੀਤੀ ਹੈ ਅਤੇ ਬਾਈ ਮੇਰਾ ਸਿਰ ਪਟਣਾ ਸ਼ੁਰੂ, ਅੱਖਾਂ ਤੋਂ ਦਿਸਣਾ ਸ਼ੁਰੂ, ਅੱਖਾਂ ਤੋਂ ਨਾ ਦਿਸਣਾ, ਸੌਰੀ, ਅੱਖਾਂ ਤੋਂ ਵੀ ਹਨੇਰਾ ਜਿਹਾ ਆਈ ਜਾਵੇ। ਫਿਰ ਐਂ ਲੱਗੇ ਵੀ ਕੋਈ ਪਾਣੀ ਠੰਡਾ ਹੋਵੇ ਉੱਤੇ ਸਿਰ 'ਚ ਪਾਈਏ, ਜਾਂ ਐਂ ਹੋਵੇ ਵੀ ਉੱਥੇ ਫਿਰ ਦੁਬਾਰਾ ਵਾਪਸ ਚਲੇ ਜਾਈਏ। ਮੈਂ ਨਾ ਯਾਰ ਧੰਨ ਆ ਏਸੀ 'ਚ ਪੈਣਾ। ਮੈਨੂੰ ਜ਼ੁਕਾਮ, ਉੱਧਰੋਂ ਮਨ ਵੀਰਾ ਬਿਮਾਰ ਹੋ ਗਿਆ, ਉੱਧਰੋਂ ਮੈਂ ਬਿਮਾਰ ਹੋ ਗਿਆ, ਅਸੀਂ ਦੋਨੇ ਪਿਓ ਪੁੱਤ ਇਕੱਠੇ ਹੀ ਬਿਮਾਰ ਹੋ ਗਏ। ਅਤੇ ਹਜੇ ਵੀ ਨਾ ਸਰੀਰ ਪੂਰਾ ਤਾੜੇ ਜਿਹੇ 'ਚ ਨਹੀਂ ਆਇਆ ਅਤੇ ਜ਼ੁਕਾਮ, ਰੇਸ਼ਾ, ਖੰਘ ਬਹੁਤ ਜ਼ਿਆਦਾ ਸੀਗੀ। ਮੈਂ ਮੇਰੇ ਕੋਲੇ ਖੁਰਾਕਾਂ ਪਈਆਂ ਸੀਗੀਆਂ, ਮੈਂ ਉਹ ਲੈ ਲਈਆਂ ਅਤੇ ਕੁਛ ਤਾਂ ਫਰਕ ਪੈ ਗਿਆ, ਪਰ ਮਨਵੀਰ ਦੀ ਵੀ ਦਵਾਈ ਪਈ ਸੀ, ਉਹਨੂੰ ਵੀ ਦਿੱਤੀ, ਉਹਨੂੰ ਵੀ ਫਰਕ ਪੈ ਗਿਆ। ਜਾਣੀ ਕਿ ਇਹ ਹੈਗਾ ਬਾਈ, ਜਿਹੜੇ ਕੰਮ ਧੰਦਾ ਕਰਦੇ ਆ, ਸਾਰੀ ਦਿਹਾੜੀ ਭੱਜ ਨੱਠ ਕਰਦੇ ਆ ਨਾ, ਰਾਤ ਨੂੰ ਪੈਣ ਸਮੇਂ ਵੀ ਅਗਲੇ ਨੂੰ ਲੋੜ ਹੁੰਦੀ ਹੈ ਆਰਾਮ ਦੀ। ਜੇ ਚੰਗਾ ਆਰਾਮ ਨਾ ਮਿਲੂਗਾ ਨਾ ਤੇ ਫਿਰ ਫਿਰ ਕੰਮ 'ਚ ਵੀ ਵਿਘਨ ਪੈਂਦੇ ਆ, ਫਿਰ ਉੱਠਿਆ ਨਹੀਂ ਜਾਂਦਾ ਨਾ। ਅਤੇ ਉਹ ਹੁੰਦਾ ਉਸ ਕਾ ਕੰਮ ਵਾਲੇ ਬੰਦੇ ਵਾਸਤੇ, ਜਾਣੀ ਜਿਵੇਂ ਆਪਾਂ ਆਪਾਂ ਵਾਸਤੇ ਏਸੀ ਨਹੀਂ ਫਿੱਟ। ਆਪਾਂ ਤਾਂ ਪਹਿਲਾਂ ਜੁੜੇ ਹੋਏ ਆ, ਉਦੋਂ ਵੀ ਹੋਰ ਜੋੜ ਦੂਗਾ ਏਸੀ, ਠੰਡੀ ਹਵਾ ਨਹੀਂ। ਉਹ ਨਾ ਆਏ ਜਿਵੇਂ ਪਿਆ ਨੂੰ ਪਹਿਲਾਂ ਤਾਂ ਕੋਈ ਮਹਿਸੂਸ ਜਿਹਾ ਨਹੀਂ ਹੋਇਆ, ਪਹਿਲਾਂ ਤਾਂ ਆਏ ਜਿਵੇਂ ਲੱਗਦਾ ਛੱਤ ਵਾਲਾ ਪੱਖਾ ਪਿਆ ਵੀ ਉਹ ਗਰਮੈਸ਼ ਹੋਈ ਜਾਂਦੀ ਆ। ਅਤੇ ਫਿਰ ਹੌਲੀ ਹੌਲੀ ਜਦੋਂ ਉਹ ਕਮਰਾ ਠਰਨ ਲੱਗਾ ਅਤੇ ਸਰੀਰ ਜਿਹਦੇ ਵਿੱਚ ਨਾ ਐਂ ਲੱਗੇ ਵੀ ਕੋਈ ਵਿੱਚੋਂ ਸਰੀਰ ਤੋਂ ਕੋਈ ਖਿੱਚ ਕੇ ਲਿਜਾਂਦਾ ਕੁਛ, ਹੋਰ ਹੀ ਅੱਖਾਂ ਜਿਹੀਆਂ ਭਾਰੀਆਂ ਜਿਹੀਆਂ, ਸਿਰ ਜਿਹਾ ਭਾਰਾ ਜਿਹਾ। ਅਤੇ ਮੈਂ ਤਾਂ ਫਿਰ ਉੱਥੋਂ ਸਵਾ ਕੁ ਦੋ ਵਜੇ ਉੱਠ ਕੇ ਆਇਆ ਅਤੇ ਵੀ ਰਾਤ ਵੀ ਵਧੀਆ ਰਿਹਾ। ਜਦੋਂ ਮੈਂ ਤੜਕੇ ਚਾਰ ਵਜੇ ਉੱਠਿਆ, ਉਦੋਂ ਬਾਈ ਆਈਆਂ ਛਿੱਕਾਂ, ਬੁਰਾ ਹਾਲ। ਮਸਾਂ ਬੱਚੇ ਤੋਰ ਕੇ ਅਤੇ ਫਿਰ ਗੋਲੀਆਂ ਗੱਪਾ ਲਿਆ, ਫਿਰ ਪਿਆ, ਜਾਣੀ ਕਿ ਦੋ ਤਿੰਨ ਘੰਟੇ ਮੈਂ ਪਿਆ, ਫਿਰ ਜਾ ਕੇ ਥੋੜ੍ਹਾ ਜਿਹਾ ਸਰੀਰ ਸੈੱਟ ਹੋਇਆ, ਪਰ ਹਜੇ ਪੂਰਾ ਸਰੀਰ ਨਹੀਂ ਹੈ ਸੈੱਟ, ਹੈ ਨਾ। ਅਤੇ ਵੀਰੋ ਜੇ ਆਪਾਂ ਮੰਨ ਲਓ ਨਾ ਵੀ ਜਿਹੜਾ ਬੰਦਾ ਪਹਿਲੀ ਵਾਰੀ ਏਸੀ ਥੱਲੇ ਪਿਆ, ਉਹਦਾ ਤਾਂ ਬਾਹਲਾ ਮੁਸ਼ਕਲ ਹੋ ਜਾਂਦਾ। ਸੋ ਇਸ ਕਰਕੇ ਆਪਾਂ ਤਾਂ ਇਹ ਕਹਿੰਦੇ ਵੀ ਬਈ ਆਪਦਾ ਬਚ ਕੇ ਜਿਹੜਾ ਮਾੜੇ ਦਿਲ ਵਾਲਾ ਜਾਂ ਮਾੜੇ ਸਰੀਰ ਵਾਲਾ, ਉਹ ਏਸੀ 'ਚ ਨਾ ਪਵੇ।
ਪਹਿਲਾਂ ਸਾਨੂੰ ਕੋਈ ਦਿੱਕਤ ਨਹੀਂ ਹੁੰਦੀ ਸੀ ਇੰਨੀ ਗਰਮੀ 'ਚੋਂ, ਪੱਖੇ ਦੇ ਜਾਲੀਆਂ ਵੀ ਹੈ ਨਹੀਂ, ਮੋਟਰ ਮੱਛੀ ਵੀ ਹੈ ਨਹੀਂ, ਇਕੱਲਾ ਬਸ ਸੁੱਕਾ ਹੀ ਚੱਲਦਾ ਕੂਲਰ, ਅਤੇ ਕੋਈ ਮਹਿਸੂਸ ਨਹੀਂ ਹੋਈ ਇੰਨੀ ਯਾਰ ਗਰਮੀ ਮਨਾਈ ਨਹੀਂ ਸੀ ਜਿੰਨੀ ਕੱਲ੍ਹ ਅਸੀਂ ਸਿਰਫ ਤਿੰਨ ਚਾਰ ਘੰਟੇ ਬਹਿ ਕੇ ਏਸੀ 'ਤੇ, ਅਤੇ ਅਸੀਂ ਤਾਂ ਬਾਈ ਗਏ ਜੜ। ਪਰ ਇੰਨਾ ਵੀ ਇਹ 'ਚ ਇਹ ਚੀਜ਼ 'ਚ ਨਾ ਆਰਾਮਦਾਰੀ ਬਹੁਤ ਆ ਬਈ, ਕਹਿਣ ਨੂੰ ਕੀ ਕਹੀਏ ਕਹਿਣਾ। ਚੁੱਪ ਕਰਕੇ ਦਰਵਾਜ਼ਾ ਬੰਦ ਹੋ ਜਾਣਾ, ਏਸੀ ਚੱਲਦਾ ਰਹਿਣਾ, ਨਾ ਪਤਾ ਲੱਗਣਾ ਵੀ ਗਰਮੀ ਹੈ, ਐਂ ਲੱਗਣਾ ਵੀ ਸ਼ਿਮਲੇ 'ਚ ਹੀ ਫਿਰਦੇ ਹਾਂ, ਠੰਡ ਹੈਗੀ ਹੈ। ਠੀਕ ਹੈ ਜੀ, ਉਹਦੇ ਵਿੱਚ ਐਂ ਫਰਕ ਪੈ ਜਾਂਦਾ। ਅਤੇ ਫਿਰ ਸਾਡੇ ਵਰਗੇ ਨੇ ਤਾਂ ਮਸਾਂ ਏਸੀ ਵੇਖਿਆ ਹੁੰਦਾ ਤਾਂ ਕੀ ਹਵਾ ਠੰਡੀ ਹੋਣੀ ਆ ਅਤੇ ਪੈ ਜਾਣਾ। ਬਾਈ ਨੀਂਦ ਮੈਨੂੰ ਪੰਜਾਂ ਮਿੰਟਾਂ ਵਿੱਚ ਹੀ ਆ ਗਈ ਉੱਥੇ, ਇੰਨਾ ਸੁੱਤਾ ਨਾ ਮੈਂ, ਇੰਨਾ ਸੁੱਤਾ ਬਹੁਤ ਜ਼ਿਆਦਾ, ਅਤੇ ਪਰ ਫਿਰ ਵੀ ਵਧੀਆ ਰਹਿ ਗਏ। ਪਰ ਮੈਂ ਇੰਨਾ ਵੀ ਆ ਨਾ ਜੋੜ ਜਾੜ ਜੇ ਸਾਰੇ ਅਜੇ ਦੁਖੀ ਜਾਂਦੇ ਆ, ਜੀਅ ਨਹੀਂ ਕਰਦਾ ਕਿਸੇ ਪਾਸੇ ਤੁਰਨ ਨੂੰ। ਐਂ ਸੋਚੀਦਾ ਯਾਰ ਫਸ ਗਏ ਕਸੂਤੇ, ਅਤੇ ਪਰ ਆ ਨਜ਼ਾਰਾ ਆ ਗਿਆ ਬਈ ਏਸੀ ਨਾਲ ਦੀ ਰੀਸ ਨਹੀਂ। ਗੱਲ ਤਾਂ ਸਹੀ ਹੈ, ਪਰ ਜਿਹੜੇ ਵਾਸਤੇ ਜਿਵੇਂ ਹੁਣ ਅਸੀਂ ਹੈ ਹੈ ਨਾ, ਅਸੀਂ ਆ ਵੀਲ ਚੇਅਰਾਂ 'ਤੇ ਹੀ ਹਾਂ, ਅਸੀਂ ਕਿਹੜਾ ਬਾਹਲਾ ਤੁਰਨਾ ਫਿਰਨਾ। ਪਹਿਲਾਂ ਤਾਂ ਮੈਂ ਵੀ ਸੋਟੀਆਂ 'ਤੇ ਤੁਰ ਤੁਰ ਪੈਂਦਾ ਸੀ, ਅਤੇ ਹੁਣ ਆਹ ਵੀਲ ਚੇਅਰ ਦਾ ਆਸਰਾ ਜਿਹਾ ਕਰਕੇ ਅਤੇ ਚੱਲ ਇਹਦੇ ਨਾਲ ਆਪਦਾ ਟਾਈਮ ਪਾਸ ਕਰੀ ਜਾਂਦੇ ਹਾਂ। ਉਹ ਮਾਤਾ ਦਾ ਵੀ ਬਹੁਤ ਬਹੁਤ ਧੰਨਵਾਦ, ਪਰਮਾਤਮਾ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ, ਉਹਦੇ ਸਾਰੇ ਹੀ ਪਰਿਵਾਰ ਨੂੰ ਮਿਹਰ ਭਰਿਆ ਹੱਥ ਰੱਖੇ ਸੱਚੇ ਪਾਤਸ਼ਾਹ, ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਉਹਨਾਂ ਨੂੰ ਮਹਾਰਾਜ। ਅਤੇ ਜਦੋਂ ਦੀ ਮਾਤਾ ਸਾਨੂੰ ਵੀਲ ਚੇਅਰ ਇਲੈਕਟ੍ਰੀਸ਼ਨ ਦੇ ਕੇ ਗਈ ਹੈ, ਉਦੋਂ ਦੇ ਤਾਂ ਅਸੀਂ ਵਧੀਆ ਸੀ। ਉਦੋਂ ਦੇ ਤਾਂ ਇਹ ਸੋਟੀਆਂ ਵੀ ਮੈਂ ਚੱਕਣੋਂ ਹਟ ਗਿਆ, ਅਤੇ ਬਾਹਰ ਇਹ ਨਹੀਂ ਵੀ ਕੋਈ ਮੁਸ਼ਕਲ ਆ ਵੀ ਮੈਂ ਵੀਲ ਚੇਅਰ 'ਤੇ ਮੁੜ ਕੇ ਮੈਨੂੰ ਸੋਟੀਆਂ 'ਤੇ ਤੁਰਿਆ ਨਹੀਂ ਜਾਣਾ, ਆਏਂ ਨਹੀਂ ਕੋਈ ਚੱਕਰ। ਮੈਨੂੰ ਇਹ ਚੀਜ਼ ਦਾ ਹੁੰਦਾ ਵੀ ਛੇਤੀ ਜਿਹੜਾ ਨੇੜੇ ਆ ਬੱਚਾ, ਕਈ ਵਾਰੀ ਬੱਚੇ ਨਹੀਂ ਆਖੇ ਲੱਗਦੇ ਹੈ ਨਾ, ਅਤੇ ਉਹ ਐ ਭੱਜ ਨੱਠ ਕੇ ਆ ਚੀਜ਼ ਫੜਾਈ ਜਾਂਦੀ ਹੈ। ਅਤੇ ਉਹ ਮਾਤਾ ਦਾ ਵੀ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੇ ਆ, ਜਿਨ੍ਹਾਂ ਮਾਤਾ ਨੇ ਸਾਨੂੰ ਇਹ ਚੀਜ਼ ਲੈ ਕੇ ਦਿੱਤੀ ਵਧੀਆ। ਅਸੀਂ ਇਹ 'ਤੇ ਸਾਰਾ ਵਧੀਆ ਆਪਦਾ ਬਾਲ ਬੱਚੇ ਦਾ ਕੰਮ ਟਾਈਮ ਪਾਸ ਜਾਣੀ ਕਿ ਪਾ ਬੱਚੇ ਪਾਲਣ ਵਾਲਾ ਵਧੀਆ ਕਰ ਲੈਂਦੇ। ਜੇਕਰ ਆਪਾਂ ਇਕੱਲੇ ਕੰਮ ਇੱਕ 'ਤੇ ਛੱਡ ਦਈਏ, ਯਾਰ ਤੇਰੇ ਕੋਲੇ ਵੀਲਚੇਅਰ ਤੂੰ ਵੀ ਆਪਦੇ ਤੇ 'ਤੇ ਕਰ ਲਾ, ਉਹ 'ਤੇ ਇਹ ਚੀਜ਼ ਦਾ ਤਾਂ ਔਖਾ ਹੋ ਜਾਂਦਾ। ਤਾਂ ਕਿ ਸਾਡਾ ਇਹ ਤਾਲਮੇਲ ਰਲੀ ਜਾਂਦਾ, ਕੁਛ ਬੱਚੇ ਸਾਡੀ ਸਪੋਰਟ ਕਰਾ ਦਿੰਦੇ ਆ ਅਤੇ ਸਾਨੂੰ ਐਂ ਫਰਕ ਪੈ ਜਾਂਦਾ। ਅਤੇ ਬਾਕੀ ਭੈਣਾਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਸਾਡਾ ਇੱਥੋਂ ਤੱਕ ਪ੍ਰੋਸੈਸ ਲਿਆਂਦਾ। ਭਰਾਵੋ, ਤੁਹਾਡੇ ਸਹਿਯੋਗ ਦੀ ਲੋੜ ਹੈ, ਤੁਹਾਡੇ ਤੋਂ ਅਸੀਂ ਗਾਂਹ ਇੱਕ ਪਰਸੈਂਟ ਵੀ ਨਹੀਂ ਜਾ ਸਕਦੇ। ਤੁਹਾਡੇ ਕਹਿਣੇ ਤੋਂ, ਤੁਹਾਡੇ ਸਿਰ 'ਤੇ ਹੱਥ ਰੱਖਣ ਸੋ ਜਿਨ੍ਹਾਂ ਭੈਣਾਂ ਭਰਾਵਾਂ ਦਾ ਸਿਰ ਤੇ ਹੱਥ ਹੈ, ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਸਾਰੇ ਹੀ ਭੈਣਾਂ ਭਰਾਵਾਂ ਨੂੰ ਤੰਦਰੁਸਤੀ ਦੇਵੇ। ਜਿਹੜੇ ਨਵੇਂ ਜੁੜੇ ਭੈਣ ਭਰਾ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਪਰਮਾਤਮਾ ਤੰਦਰੁਸਤੀ ਬਖਸ਼ੇ ਜੀ। ਤੇ ਵੱਧ ਤੋਂ ਵੱਧ ਗੁਰਪ੍ਰੀਤ ਬਰਾੜ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰੋ ਜੀ। ਮੇਰੇ ਨਗਰ ਖੇੜੇ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ, ਮਾਈਆਂ, ਬੀਬੀਆਂ, ਭੈਣਾਂ ਦਾ, ਬੱਚਿਆਂ ਦਾ, ਮਾਤਾਵਾਂ ਦਾ ਤੇ ਬਜ਼ੁਰਗਾਂ ਦਾ, ਸਾਰੇ ਭੈਣਾਂ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ YouTube family ਦਾ। ਇਹਦੇ ਵਿੱਚ ਆਉਣਾ ਜੀ, ਜੇ ਆਪਾਂ ਮਾੜਾ ਮੋਟਾ ਆਪਾਂ ਸਿੱਖਣ ਨੂੰ ਮਿਲਦਾ ਤੇ ਤਾਂ ਆਪਾਂ ਹੌਲੀ ਹੌਲੀ ਪ੍ਰੋਸੈਸ। ਤੁਸੀਂ ਵੀ ਕਮੈਂਟ ਸੋਹਣੇ ਤੋਂ ਸੋਹਣੇ ਕਰਕੇ ਦਿਓ, ਸੋਹਣੇ ਸੋਹਣੇ ਕਮੈਂਟ ਕਰਕੇ ਦੱਸੋ ਵੀ ਤੁਹਾਡਾ ਪ੍ਰੋਸੈਸ ਇਸ ਹੈ ਚੱਲਣਾ, ਜਾਂ ਸਾਡੇ 'ਚ ਕੋਈ ਕਮੀ ਪੇਸ਼ੀ ਹੈ ਉਹ ਵੀ ਦੱਸੋ। ਠੀਕ ਹੈ ਜੀ, ਅਸੀਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਤੁਹਾਨੂੰ ਨਵੇਂ ਬਲੌਗ ਦੇ ਨਾਲ ਕੱਲ੍ਹ ਨੂੰ ਹਾਜ਼ਰ ਹੋਵਾਂਗੇ ਜੀ। ਤਦ ਤੱਕ ਜੀ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਹੋਰ ਤੁਸੀਂ ਠੀਕ ਠਾਕ ਦੱਸਣਾ। ਸਭ ਤੋਂ ਪਹਿਲਾਂ ਮੇਰੀਆਂ ਭੈਣਾਂ ਨੂੰ ਲੱਖੜੀ ਦੀਆਂ ਲੱਖ ਲੱਖ ਵਧਾਈਆਂ ਹੋਣ। ਪਰਮਾਤਮਾ ਤੰਦਰੁਸਤੀ ਦੇਵੇ ਸਾਰਿਆਂ ਨੂੰ, ਭੈਣਾਂ ਨੂੰ, ਵੀਰਾਂ ਨੂੰ, ਭਰਾਵਾਂ ਨੂੰ, ਬਜ਼ੁਰਗਾਂ ਨੂੰ, ਮਾਤਾਵਾਂ ਨੂੰ, ਬੱਚਿਆਂ ਨੂੰ, ਸਾਰੇ ਨਗਰ ਖੇੜੇ ਦਾ ਧੰਨਵਾਦ ਹੈ ਜੀ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਤਦ ਤੱਕ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ।